ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜਸ਼ਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਇੱਕ ਬੱਚੇ ਵਾਲੀ, ਇੱਕ ਬੱਚੇ ਤੋਂ ਬਿਨਾਂ ਤੇ ਇੱਕ ਤੋਕੜ ਗੱਬਣ ਚੈੱਕ ਪਾਸ। ਬਾਕੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ ਤੇ ਤੋਕੜ ਗੱਬਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੀ?
ਠੀਕ ਠਾਕ ਜੀ। ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ ਹਾਂਜੀ, ਵੇਖ ਗਿਆ ਹਰਪ੍ਰੀਤ ਜੀ।
ਠੀਕ ਹੈ।
ਹਾਂਜੀ।
ਤੇ ਅੱਜ ਫਿਰ ਤਿੰਨ ਆ?
ਤਿੰਨ ਹਰਪ੍ਰੀਤ ਜੀ।
ਤੇ ਚਲੋ
ਆਹ ਵੱਛੀ ਸੂਈ ਆ।
ਨਾਮ ਦੱਸ ਤੇ ਕਰੀਏ ਆਪਣਾ।
ਨਾਂ ਜਸ਼ਨ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਠੀਕ ਆ।
ਹਾਂਜੀ।
ਤੇ ਅੱਜ ਇਹ ਆ ਵੀ ਵੈਰਾਈਟੀ ਸਾਰੀ ਆ, ਤੋਕੜ ਗੱਬਣ ਵੀ ਆ, ਬੱਚੇ ਵਾਲੇ ਵੀ ਆ ਤੇ ਬੱਚੇ ਤੋਂ ਬਿਨਾਂ ਵੀ ਆ।
ਸਾਰੀ ਵੈਰਾਈਟੀ, ਤੋਕੜ ਗੱਭਣ ਵੀ ਆ। ਹਾਂਜੀ।
ਪਹਿਲਾਂ ਇਹੀ ਦਿਖਾ ਦਈਏ।
ਹਰਪ੍ਰੀਤ ਜੀ, ਸਾਂਭਣ ਸੁੰਭਣ ਵਾਲੀ ਵੱਛੀ ਵੇਖੋ, ਠੰਡੀ ਠੰਡੀ ਆ, ਜਿੱਧਰੋਂ ਦੀ ਮਰਜ਼ੀ ਬਈ ਜਾਓ।
ਠੀਕ ਆ।
ਥਣ ਥਣ ਵਿਖਾਓ, ਕਿੰਨਾ ਚੰਗਾ ਲੱਗਾ।
ਥਣ ਚੰਗਾ ਤੇਰਾ। ਕਿੰਨਾ ਦੁੱਧ ਇਹਦੇ ਕੋਲ ਬੱਚੇ ਦਾ ਆ?
ਦੁੱਧ ਹਰਪ੍ਰੀਤ ਜੀ ਤੁਸੀਂ ਦੁੱਧ 8 ਕਿਲੋ ਆ, ਬਾਕੀ ਕੋਈ ਆਪਣਾ 7.5 ਕਿਲੋ ਮਿਣ ਕੇ ਲੈ ਜੇ।
ਠੀਕ ਹੈ ਜੀ।
ਹਾਂਜੀ।
7-8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਹੁਣ ਮੌਕੇ ਤੇ। ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ। ਇਹ ਆ ਵੀ ਸਾਂਭਣ ਵਾਲੀ ਆ, ਸਿਆਲ ਸਿਆਲ ਘਰ ਦਾ ਵਧੀਆ ਸਾਰੀ ਜਾਊਗੀ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦਾ ਹੋਊਗਾ, ਤੁਹਾਡੇ ਸਾਹਮਣੇ ਹੀ ਆ। ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਹਰਪ੍ਰੀਤ ਜੀ, ਮੁੱਲ ਕਰਨ ਜੋ ਮਰਜ਼ੀ ਕਰੀ ਜਾਈਏ, ਆਪਾਂ ਮੁੱਲ ਪਾਉਣੇ ਆ ਹਾਂ ਨਾ ਵਾਲੇ ਬਸ, ਪਿਛਲੀ ਵੀਡੀਓ ਵਾਂਗੂ ਵੀ ਜਿਹੜੇ ਪਹਿਲੇ ਪਹਿਲੇ ਫੋਨ ਤੇ ਜਾਣ।
ਅੱਛਾ, ਠੀਕ ਆ।
ਮੁੱਲ ਹਰਪ੍ਰੀਤ ਭਾਵੇਂ ਇਹਦਾ 21 ਕਰ ਲਈ, 20,000 ਦੀ ਦੇਣੀ ਹੈ।
ਅੱਛਾ, 20,000 ਦੀ।
ਹਾਂਜੀ, ਬਾਕੀ ਕੋਈ ਵੀਰ ਫੋਨ ਲਾਵੇ ਮਾਣ ਕਰਾਂਗੇ। ਵੱਛੀ ਬੜੀ ਚੰਗੀ ਆ ਵੀ ਵਧਣ ਵਾਲੀ ਆ ਦੁੱਧੋਂ।
ਠੀਕ ਹੈ ਜੀ।
ਹਾਂਜੀ, ਦੋ ਦੋ ਦਿਨ ਕੋਈ ਸਾਂਭੂ। ਹਰਪ੍ਰੀਤ ਜੀ, ਪਰਸੋਂ ਵੀਡੀਓ ਪਾਈ ਆ,
ਹਾਂਜੀ, ਪਰਸੋਂ ਪਾਈ ਸੀ ਵੀਡੀਓ।
ਪਰਸੋਂ ਵੀਡੀਓ ਪਾਈ ਤੇ ਕੱਲ ਡੰਗਰ ਆਏ ਆ, ਤੇ ਅਸੀਂ ਇਹਨਾਂ ਨੂੰ ਕੀ ਪਾਲਣਾ, ਘਰਾਂ 'ਚੋਂ ਡੰਗਰ ਲਏ ਆ।
ਅੱਛਾ, ਤੇ ਅੱਜ ਅੱਜ ਵੀ ਸਵੇਰੋ ਸਵੇਰ ਦਾ ਟਾਈਮ ਹੈ ਜਿਹੜਾ।
ਹਾਂਜੀ ਹਾਂਜੀ, ਇਹ ਰੱਜੀਆਂ ਰੁੱਜੀਆਂ ਹੋਣੀਆਂ।
ਤੇ ਆ ਜਿਹੜੀ ਆ ਇਹ ਬਿਨਾਂ ਬੱਚੇ ਤੋਂ ਹਨਾ, ਵੈੜ ਸੋਹਣੀ ਆ ਉਤਰਾ।
ਤੇ ਤੋਕੜ ਆ ਹਰਪ੍ਰੀਤ ਜੀ,
ਸੁਬਾ ਪਹਿਲਾਂ ਹੀ।
ਪਹਿਲਾ ਪਹਿਲਾ ਹਰਪ੍ਰੀਤ, ਠੰਡੀ ਧੀਰੀ, ਕੋਈ ਚੱਕਰ ਨਹੀਂ।
ਠੀਕ ਹੈ।
ਹਾਂ, ਜਿੱਧਰੋਂ ਮਰਜ਼ੀ ਬਈ ਜਾਓ, ਥਣ ਥੁਣ ਵਿਖਾਓ, ਥਣ ਥੁਣ ਚੰਗਾ,
ਥਣ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਠੀਕ ਹੈ।
ਮੂੰਹ ਛਿੱਗੀ ਜੀ ਹਰਪ੍ਰੀਤ ਜੀ।
ਤੇ ਦੁੱਧ
ਦੁੱਧ ਹਰਪ੍ਰੀਤ 7 ਕਿਲੋ, 7 ਕਿਲੋ।
ਹੈਗਾ 7 ਕਿਲੋ ਪੱਕਾ ਦੁੱਧ। ਲੈ ਜਾ ਫਿਰ, ਲੈ ਆਓ ਜੀ।
ਬਾਕੀ ਵੈੜ ਸੋਹਣੀ ਆ, ਗਾਂ ਤਿਆਰ ਕਰਨ ਵਾਲੀ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਜੋ ਮਰਜ਼ੀ ਕਰੀਏ, ਮੁੱਲ ਇਹਦਾ ਕਰ ਲਈਏ 16 ਕਰ ਲਈਏ 17, 15,000 ਦੀ ਦੇਵਾਂਗੇ।
ਹਾਂਜੀ। ਅੱਛਾ ਅੱਛਾ, 15,000 ਦੀ।
15। ਪਹਿਲਾ ਸੂਆ, ਮੂੰਹੋਂ ਛਿੱਗੀ, ਪਿਓਰ ਛਿੱਗੀ ਹੈ, ਦੰਦੀਆਂ ਪੋਟੀਆਂ ਬਣਾਉਣਗੀਆਂ।
ਠੀਕ ਹੈ। ਠੀਕ ਹੈ, ਬਾਕੀ ਉਨੀ ਇੱਕੀ ਮਾਨਤਾਨ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ, ਹੋ ਜੂ ਹਰਪ੍ਰੀਤ ਜੀ, ਕੋਈ ਵੀਰ ਭਰਾ ਫੋਨ ਲਾਵੇ।
ਠੀਕ ਹੈ ਜੀ।
ਬਾਕੀ ਵਸ਼ੀ ਸਫਾਈਆਂ ਜਾਂ ਜਿੰਨੀ ਵੀ।
ਤੇ ਆ ਤੋਕੜ ਗੱਭਣ ਜੇ
ਤੋਕੜ ਗੱਭਣ ਹਰਪ੍ਰੀਤ ਹੁਣੇ ਹੀ ਆਈ ਆ, ਤੁਹਾਡੇ ਗਾੜੀ ਗਾੜੀ ਹੁਣੇ ਗੱਡੀ ਭਰੀ ਆ।
ਹੁਣ ਇਹ ਆਈ ਹੈ ਨਾ, ਤਾਈਓ ਡਿੰਗੀ ਜਾਂਦੀ ਆ। ਤੇ ਉਸ ਤਰ੍ਹਾਂ ਸਰੀਰੋਂ ਚੰਗੀ ਰਾਜੀ ਆ।
ਮੜਾ ਜੀ ਨਹੀਂ ਲਾਉ। ਚੰਗੀ ਰਾਜੀ ਰੂਜੀ, ਗੁੰਦੀ ਗੰਦੀ ਬੜੀਆ, ਥਣ ਥਣ ਵਿਖਾਓ ਕਿੱਡਾ ਚੰਗਾ।
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦੇ ਕੋਲ ਦੁੱਧ?
ਇੱਕ ਦੁੱਧ ਹਰਪ੍ਰੀਤ ਜੀ ਹੈਗਾ ਜੀ ਇਸ ਟਾਈਮ ਤੇ 7 ਕਿਲੋ, 7 ਕਿਲੋ ਦੁੱਧ ਜੀ, ਤੇ ਤਿੰਨਾਂ ਤੋਂ ਮਤਲਬ ਵੀ ਢਾਈਆਂ ਤੋਂ 3 ਮਹੀਨਿਆਂ ਦੀ ਗੱਭਣ ਹੈ।
ਅੱਛਾ ਅੱਛਾ, ਢਾਈਆਂ ਤੋਂ ਬਾਹਰ ਤੇ ਤਿੰਨਾਂ ਤੋਂ ਅੰਦਰ।
ਹਾਂਜੀ, ਤਿੰਨਾਂ ਤੋਂ ਅੰਦਰ।
ਇਹ ਆ ਵੀ ਇਹਨੇ ਹੁਣ ਵੀ ਸਾਰਾ ਸਿਆਲ ਘਰ ਦਾ ਵਧੀਆ ਸਾਰੀ ਜਾਣਾ ਤੇ ਗਾਂ ਗਰਮੀਆਂ 'ਚ ਫੇਰ ਸੱਜਰ ਹੋ ਜਾਣਾ।
ਹਾਂਜੀ, ਫੇਰ ਸੱਜਰ ਹੋਣਾ। ਬਾਕੀ ਹਰਪ੍ਰੀਤ ਤੁਹਾਨੂੰ ਪਤਾ ਜੱਡੀ ਰਾਜੀ ਆ, ਗੁੰਦੀ ਗੰਦੀ ਆ ਵਸ਼ੀ, ਜੇ ਸੱਜਰ ਹੋਵੇ, ਗੱਭਣ ਹੋਵੇ ਵਸ਼ੀ, ਇਹੋ ਜਿਹੀ 60,000 ਦੀ 65,000 ਦੀ ਵਸ਼ੀ ਵੇਚ ਦੇਈਦੀ।
ਹਾਂਜੀ, ਲਿਆਓ ਫਿਰ। ਬਾਕੀ ਕੋਈ ਵੀਰ ਆਪਣੀ ਚੈੱਕ ਪਾਸ ਕਰਵਾ ਕੇ ਖੜੇ, ਨਹੀਂ ਤੇ ਗੱਡੀ 'ਚ ਉਤਰਦੇ ਜ਼ਰੂਰ ਚੈੱਕ ਕਰਵਾ ਲਈ। ਲੈ ਆਓ ਜੀ। ਉਤਰੇ ਆ ਵੀ ਸਰੀਰੋਂ ਚੰਗੀ ਰਾਜੀ ਆ, ਗੁੰਨਵੀਂ ਆ ਪੂਰੀ ਤੇ ਨਿੱਗਰ ਬਹਾਨੇ ਦੀ ਆ, ਫਿਕਸ ਜਿਹੇ ਬਹਾਨੇ ਦੀ ਆ। ਉਤਰਾ ਠੰਡੀ ਤੇਰੀ ਆ ਵੀਰ ਜੀ?
ਠੰਡੀ ਠੰਡੀ ਹਰਪ੍ਰੀਤ ਜੀ, ਕੋਈ ਚੱਕਰ ਹੀ ਨਹੀਂ ਆ।
ਠੀਕ ਆ।
ਜਿੱਥੇ ਕਰਮ ਵਾਲੀ ਲੱਤ ਰੱਖ ਲੂਗੀ ਨਾ ਚੋਣ ਲੱਗਿਆ, ਉਥੋਂ ਲੱਤ ਬਣਾ ਪੁੱਟੂਗੀ, ਐਡੀ ਠੰਡੀ ਆ।
ਅੱਛਾ, ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਤੁਹਾਨੂੰ ਪਤਾ ਤੋਕੜਾਂ ਗੱਭਣਾਂ, ਚਲੋ ਹਲੇ ਨਵਾਈ ਨੂੰ ਨਹੀਂ ਕੋਈ ਝੱਬੂ ਨਹੀਂ, ਤੁਹਾਡੇ ਗਾੜੀ ਗਾੜੀ ਲੱਥੀ ਤਾਦੀ ਆ, ਮਾੜੀ ਨਾ ਡਈ ਆ ਕਰਨੀ ਕਰੂੰਗਾ ਡਈ ਆ।
ਹਾਂਜੀ ਹਾਂਜੀ,
ਬਾਕੀ ਮੁੱਲ ਵਸ਼ੀ ਜੀ ਇਹੋ ਹੀ 2 ਦਿਨ ਸਾਂਭ ਲਈ, ਫਿਰ ਜਿੰਨੇ ਦੀ ਮਰਜ਼ੀ ਵੇਚਦੀ ਹੁਣ ਦੇ ਦਈਏ 25,000 ਦੀ।
ਪੰਜੀ ਦੀ ਕੋਈ ਕਰਦੀ ਉਹਨੇ ਕਿ ਮਾਨਤਾ ਨਾ ਹੋਰ ਕੋਈ 2000 ਛੱਡ ਦਈਏ।
ਹਾਂਜੀ, ਤੁਸੀਂ ਦੱਸ ਦਿਓ। 23,000 ਦੀ ਹਰਪ੍ਰੀਤ ਦੇ ਦਾਂਗੇ।
ਅੱਛਾ, 23,000 ਦੀ। ਚਲੋ ਬਾਕੀ ਮੌਕੇ ਤੇ।
ਹਾਂਜੀ, ਕੋਈ ਆਪਣੀ ਚੈੱਕ ਪਾਸ ਕਰਾ ਖੜੇ, ਨਹੀਂ ਤਾਂ ਆਪਣੀ ਕੋਈ ਦੋਵਾਂ ਤਿੰਨਾਂ ਡੰਗਾਂ ਦੇ ਉਹਦੇ ਘਰ ਦੀ ਗਰੰਟੀ ਹੋਊਗੀ।
ਅੱਛਾ ਠੀਕ, 2 ਕੁ ਦਿਨਾਂ ਦੇ ਵਿੱਚ ਵਿੱਚ ਕੋਈ ਚੈੱਕ ਕਰਾ ਲੇ, ਬਾਅਦ ਚੋਂ ਅਗਲੇ ਦੀ ਜ਼ਿੰਮੇਵਾਰੀ ਹੈ ਨਾ।
ਹਾਂਜੀ ਹਾਂਜੀ, ਚੈੱਕ ਕਰਾ ਕੇ ਸਾਨੂੰ ਦੱਸ ਦਿਓ। ਹਾਂਜੀ ਹਾਂਜੀ,
ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ।
ਆਪਣੀ ਇੱਥੇ ਤਸੱਲੀ ਕਰਕੇ ਖੜੋ, ਚੈੱਕ ਪਾਸ ਕਰਾਏ ਖੜੋ, ਭਾਵੇਂ ਚੋਗੇ ਖੜੋ, ਸਾਡੇ ਘਰੋਂ ਤਸੱਲੀ ਕਰਕੇ ਖੜੋ ਹਰਪ੍ਰੀਤ, ਜਿੱਦਾਂ ਕਿਸੇ ਦੀ ਹੁੰਦੀ ਉਦਾਂ ਹੀ ਤਸੱਲੀ ਕਰਕੇ ਖੜੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।